ਵਾਇਬ ਜੀ ਕੀ ਨਤਾਏ ਮੇਰੇ ਵੀਰੋ ਮੈਂ ਇੱਕ ਤੁਹਾਡਾ ਛੁੱਟੀ ਦੀ ਗੱਲ ਸੰਜੀ ਕਰਨੀ ਚਾਹਣਾ ਕਿਉਂਕਿ ਮੈਂ ਇੱਕ ਦੋ ਦਿਨ ਤੋਂ ਮੈਂ ਚੁੱਪ ਕਰਕੇ ਸੁਣ ਰਿਹਾ ਸੀਗਾ ਸਰਦਾਰ ਵਿਕਰਮ ਸਿੰਘ ਮਜੀਠੀਆ ਜੀ ਦਾ ਸਰਦਾਰ ਸੁਖਵੀਰ ਸਿੰਘ ਬਾਦਲ ਜਿਹਦੇ ਬਿਆਨ ਸ਼੍ਰੀ ਅਨਿਰਜੋਸ਼ੀ ਦੇ ਬਿਆਨ ਮੈਂ ਥੋੜੀ ਜੀ ਮਜੀਠੀਆ ਸਾਹਿਬ ਨੂੰ ਇਹ ਚੰਨਣਾ ਪਾਉਣਾ ਚਾਹਣਾ ਕਿ 2005 ਦੀ ਗੱਲ ਸਰਦਾਰ ਵਿਕਰਮ ਸਿੰਘ ਮਜੀਠੀਆ ਜੀ ਹੁਣ ਮਾਤਾ ਰਖਿਓ ਕਲਾ ਸੁਣਦਾ ਜਦੋਂ ਤੁਹਾਨੂੰ ਮਜੀਠੀਆ ਜੀ ਦੇ ਜੂਬੀ ਦਾ ਵੀ ਆ ਗਿਆ ਉਦੋਂ ਤਲਬੀਰ ਸਿੰਘ ਨੇ ਤੇ ਸਰਦਾਰ ਸਰਵਣ ਸਿੰਘ ਧੁੰਨੇ ਸਰਦਾਰ ਵਿਕਰਮ ਸਿੰਘ ਮਜੀਠੀਆ ਤੈਨੂੰ ਬਣਾਇਆ ਜੂਪੀ ਦੇ ਭਈਏ ਜੂਪੀ ਦੇ ਭਈਏ ਤੋਂ ਤੈਨੂੰ ਸਰਦਾਰ ਵਿਕਰਮ ਸਿੰਘ ਮਜੀਠੀਆ ਸਰਵਣ ਸਿੰਘ ਧੁੰਨੇ ਨੇ ਤੇ ਤਲਬੀਰ ਸਿੰਘ ਨੇ ਬਣਾਇਆ ਤੂੰ ਹੀ ਹਲਕੇ 'ਚ ਬਾਹਰ ਚ ਗਿਆ ਹੋ ਅਸੀਂ ਪਹਿਲਾਂ ਗਏ ਤੁਸੀਂ ਆਏ ਬੋਨੀ ਦੀ ਜਿਮਨੀ ਲਕਸ਼ਮ ਚ ਤੇ ਅਸੀਂ ਤੋਪੇ ਦਾ ਸਰਦਾਰ ਵਿਸਾ ਸਿੰਘ ਨੂੰ ਮਿਲਟਵਾ ਦੇ ਨਾਲ ਗਏ ਤੁਹਾਡੇ ਤੋਂ ਵੱਡੇ ਲੀਡਰ ਆ ਮੈਂ ਇਹ ਗੱਲਾਂ ਨਹੀਂ ਕਰਨੀਆਂ ਚਾਹੁੰਦਾ ਮੈਂ ਇਹ ਗੱਲਾਂ ਜ ਨਹੀਂ ਪੈਣਾ ਚਾਹੁੰਦਾ ਪਰ ਜੋ ਤੁਸੀਂ ਇਹ ਗੱਲਾਂ ਕੱਲ ਪਰਸੋਂ ਦੀਆਂ ਕਰ ਲਾ ਤੈਨਾਂ ਆਪਦੀ ਹਾਰ ਨੂੰ ਦੇਖ ਕੇ ਮੁੱਖ ਰੱਖਦੇ ਆ ਜਿਹੜਾ ਬਖਲਾਗੇ ਹੋ ਇਹਦਾ ਮੈਂ ਫਿਰ ਸਮਝਾ ਕੇ ਜਵਾਬ ਦੇਣਾ ਜੂਰੀਆ ਕਿ ਬੰਦਾ ਚੁੱਪ ਕਰ ਜਾਏ ਤਾਂ ਖਿਆਲ ਵੀ ਸਮਝਦੇ ਹੋ ਕੇ ਫਿਰ ਡਰਦਾ ਮੈਂ ਤੁਹਾਡੇ ਵਾਂਗੂ ਮੈਂ ਆਮ ਨਹੀਂ ਕਿਨਾਂ ਨਾ ਤੀਆਂ ਪੈਣਾ ਦੀ ਗੱਲ ਛੇਤੀ ਕੀ ਤੈਨਾਂ ਨਹੀਂ ਕਰਦਾ ਉਹ ਇਹ ਕੱਲ ਤਲਵੰਡੀ ਸੰਧਾ ਸਿੰਘ ਪਿੰਡ ਗਏ ਤੁਸੀਂ ਉੱਥੇ ਮਾਈਕ ਦੇ ਵਿੱਚ ਇੱਕ ਵੀਡੀਓ ਸੁਣਈ ਦਿੱਚ ਉਹਨਾਂ ਨੇ ਕਿਹਾ ਕਿ ਭੈਣ ਚੋਦਾ ਤੈਨੂੰ ਤੁਰਨਾ ਵੀ ਅਸਾਨੇ ਸਿਖਾਇਆ ਪਹਿਲੀ ਤੇ ਗੱਲ ਤੇਰੀ ਭੈਣ ਤੇ ਮੇਰੀ ਭੈਣ ਚ ਕੋਈ ਫਰਕ ਨਹੀਂ ਹੋਣਾ ਚਾਹੀਦਾ ਬਹੁਤ ਲੰਮਾ ਸਮਾਂ ਤਾਂ ਇਕੱਠੇ ਰਹੇ ਤੇ ਦੂਜੀ ਗੱਲ ਇਹ ਆ ਕਿ ਸਰਦਾਰ ਵਿਕਰਮ ਸਿੰਘ ਮੀਚਿਆ ਜੀ ਮੇਰੇ ਨਾਲੋਂ ਤੁਹਾਡੀ ਜ਼ੁਬਾਨ ਜਿਆਦਾ ਨਹੀਂ ਗੰਦੀ ਹੋ ਸਕਦੀ ਇਹ ਗੱਲ ਯਾਦ ਰੱਖਿਓ ਪਰ ਮੈਂ ਕੁਛ ਮਰਿਆਦਾ ਚ ਰਹਿ ਕੇ ਚੰਨ ਵਾਲਾ ਬੰਦਾ ਹਾਂ ਐਡਾ ਵੱਡਾ ਕਦ ਪੈਨਾ ਲੰਮਾ ਸਮਾਂ ਇਕੱਠੇ ਰਹੀ ਤੇ ਗਾਲ੍ਹਾਂ ਭਣਾ ਤੇ ਆਪਾਂ ਮਾਵਾ ਭਣਾ ਤੇ ਆ ਜੀਏ ਤੂੰ ਮੇਰੀ ਭੈਣ ਦੇ ਘਰ ਜਾਣਾ ਤੂੰ ਮੇਰੀ ਭੈਣ ਦੇ ਕਰਨ ਹਿੰਮਤ ਰੱਖੇ ਉਥੇ ਮੇਰੇ ਭਾਈਏ ਨੇ ਸਾਹਮਣੇ ਆ ਆ ਬੋਲਦਾ ਆ ਵੀਡੀਓ ਸੁਣਾ ਕੇ ਆਹੀਂ ਆ ਵੀਡੀਓ ਤੇ ਮੇਰੇ ਭਾਈਏ ਨੂੰ ਸੁਣਾ ਕੇ ਆਹੀਂ ਮੈਂ ਤਾਂ ਚੁੱਪ ਰਿਆ ਮੈਂ ਤਾਂ ਤੇਰੇ ਖਿਲਾਫ ਉਦੋਂ ਦਾ ਇਥੇ ਜਾਦੀ ਤੋਂ ਕਲੀ ਗਿਆ ਕਿਉਂਕਿ ਜਿਹੜੇ ਘਰ ਤੋਂ ਤੂੰ ਮੈਨੂੰ ਸਨਪ ਲਾਇਆ ਸੀ ਮੈਂ ਉਹਨਾਂ ਦੀ ਇੱਜ਼ਤ ਰੱਖੀ ਪਰ ਤੂੰ ਉਸ ਘਰ ਦੀ ਇੱਜ਼ਤ ਨਹੀਂ ਰੱਖੀ ਤੇਰੇ ਵਾਸਤੇ ਸ਼ਰਮ ਵਾਲੀ ਗੱਲ ਹੈ 2005 ਤੋਂ ਜਦੋਂ ਦੇ ਅਸੀਂ ਲੱਗੇ ਤਾਂ ਤੈਨੂੰ ਅਸੀਂ ਵਿਕਰਮ ਸਿੰਘ ਮਜੀਠੀਆ ਬਣਾਇਆ ਦੂਜੀ ਗੱਲ ਸਰਦਾਰ ਸ਼ਖੀਰ ਸਿੰਘ ਬਾਦਲ ਜੀ ਮੈਂ ਤੁਹਾਡੀ ਬਹੁਤ ਰਿਸਪੈਕਟ ਕਰਦਾ ਸੀ ਪਹਿਲਾਂ ਮੈਂ ਹੱਥ ਨੇ ਤਲ ਨਿਕਲੀ ਮਾਰਾ ਬੋਲਿਆ ਤੇ ਤੁਸੀਂ ਕਿਹਾ ਕਿ ਇਹ ਗਿਆ ਦੇ ਮੱਲ ਲੱਡੂ ਵੰਡੇ ਤੇ ਹਰ ਵਾਈ ਲੱਡੂ ਉਹ ਬੇ ਪਕੜਾ ਪਕਾਲਾ ਵਾਈ ਲੱਡੂ ਇਹ ਕਾਲਵੀ ਗੈਸ ਜਿਹੜਾ ਉਹਦਾ ਪ੍ਰਬੰਧਕ ਕਮੇਟੀ ਦਾ ਮੈਂਬਰ ਕੱਲ ਕੋ ਨਹੀਂ ਲੱਡੂ ਵੰਡੇ ਅੱਜ ਉਹ ਉੱਟਣੇ ਦੇ ਬੜੇ ਪੈ ਜੋ ਮਗਰ ਸਾਰਿਆਂ ਨੇ ਕਿੱਥੋਂ ਕਿੰਨੂੰ ਬਚਾ ਲੋਗੇ ਹੋਰ ਵੀ ਜਾਣੇ ਮਹਰਬਾਈ ਲਾ ਲੋ ਪੱਕਾ ਔਰ ਮੈਂ ਕਹਿੰਦਾ ਕਿ ਸਾਰੇ ਆਹਦੇ ਹਲਕੇ ਚਾਰਜ ਜਿਹੜੇ ਤੁਸੀਂ ਆ ਲੋਕ ਸਭਾ ਚ ਖਿਲਾਰੇ ਇਹਨਾਂ ਦੇ ਵੀ ਲਵਾ ਦਿਓ ਜਿਹੜਾ 4 ਤਰੀਕ ਨੂੰ ਰਿਜ਼ਲਟ ਆਣਾ ਤੁਹਾਨੂੰ ਲੱਗੂ ਨਹੀਂ ਜੇ ਲੱਭਨੇ ਨਹੀਂ ਤੇ ਪੰਜਾਬ ਤੋਂ ਹੁੰਦੇ ਬਣਾਉਣੇ ਸ਼ੁਰੂ ਕਰ ਦੋ ਹਲਵਾਈ ਲਾ ਲੋ ਕਿਉਂਕਿ ਤੁਸੀਂ ਜਦੋਂ ਪਾਰਟੀ ਦਾ ਬੇੜਾ ਕਰਕੋਂਦਾ ਤੁਸੀਂ ਖੁਸ਼ੀ ਮਨਾਉਣ ਆਲੇ ਜੀ ਤੇ ਮਨੋਂ ਤਗੜੇ ਹੋ ਕੇ ਖੁਸ਼ੀ ਸੋਇਸ ਕਰਕੇ ਜੋਸ਼ੀ ਸਾਹਿਬ ਮੈਂ ਤੁਹਾਨੂੰ ਹੀ ਮਾੜਾ ਨਹੀਂ ਬੋਲਦਾ ਤੁਸੀਂ ਉਦੋਂ ਮੇਰੇ ਹਲਕੇ ਚ ਆਏ ਮੇਰੇ ਬਾਰੇ ਗੱਲਾਂ ਕਰਕੇ ਗਏ ਮੈਂ ਵੀ ਤੁਹਾਨੂੰ ਮਕਾਸਪੁਰ ਸ਼ਿਕੰਦਾ ਰਿਆਂ ਕਿ ਨਹੀਂ ਬਈ ਬਹੁਤ ਜੋਸ਼ੀ ਨੇ ਕੰਮ ਕਰਾਇਆ ਤੇ ਜੋਸ਼ੀ ਸਾਹਿਬ ਜੇ ਤੁਹੀ ਉਹ ਕਾਸ਼ ਪੁਰਸ ਚ ਗਏ ਅਹੀਂ ਤੁਹਾਨੂੰ ਵਿਕਾਸ ਪੁਰਸ ਕਹਿੰਦੇ ਆ ਤੇ ਲੋਕ ਤੁਹਾਨੂੰ ਟਾਇਲ ਮੰਤਰੀ ਕਹਿੰਦੇ ਤੇ ਜੇ ਆਪਾਂ ਇਹਨਾਂ ਵਿਕਾਸ ਕਰਾਇਆ ਤਾਂ 17 17 18 18 ਹਜ਼ਾਰ ਤੇ ਕਿਉਂ ਘਰ ਦੇ ਰਹੇ ਆ ਥੋੜਾ ਜਿਹਾ ਆਪ ਦੇ ਅੰਦਰ ਵੀ ਛਾਤੀ ਮਾਰੋ ਨਾ ਤਲਬੀਰ ਸਿੰਘ 3 3 4 4 ਹਜ਼ਾਰ ਤੇ ਸ਼ਰੀਰ ਹਲਕੇ ਨੇ ਇਕੱਠ ਕਰਦਾ ਰਸ ਸਿੰਘ ਸਿੰਘ ਦੀਆਂ ਬਾਬਲ ਦੀਆਂ ਰਲੀਆਂ ਚੋਦੇ ਉਧਰ ਤਾਂ ਥੋੜੇ 150 200 ਬੰਦੇ ਨੇ ਇਕੱਠਾ ਆਇਆ ਕੁਝ ਝਾੜ ਰਹੇ ਕੁਝ ਤੇ ਵਹਿਦੇ ਸੋ ਮੇਡੇਕਿਆ ਸਾਹਿਬ ਮੈਂ ਤੁਹਾਨੂੰ ਇੱਕ ਵਾਰ ਬੇਨਤੀ ਕਰਦਾ ਕਿ ਇਹ ਮੇਰੀ ਫਸਟ ਐਂਡ ਲਾਸਟ ਤੁਹਾਨੂੰ ਵਾਰਨਿੰਗ ਏ ਥੋੜਾ ਜਆ ਆਪਣੇ ਮੂੰਹ ਦੇ ਕੰਟਰੋਲ ਰੱਖਿਓ ਜੇ ਮੇਰੀ ਮਾਂ ਭੈਣ ਬਾਰੇ ਕੋਈ ਗੱਲ ਕੀਤੀ ਤੇ ਫਿਰ ਮੇਰੇ ਤੋਂ ਵੀ ਕੋਈ ਮੀਤਨਾ ਜੇ ਰੱਖਿਓ ਫਿਰ ਮੇਰੇ ਤੋਂ ਵੀ ਕੋਈ ਮੈਂ ਤੇਨੂੰ ਪਤਾ ਮੈਂ ਨਹੀਂ ਸੀ ਬੰਦਾ ਮੈਂ ਆਪਦੀ ਮਾਂ ਭੈਣ ਬਾਰੇ ਨਹੀਂ ਕਰ ਸਕਦਾ ਜਿੱਦਾਂ ਤੂੰ ਰਾणे ਨੂੰ ਗਰਜੀਤ ਨੂੰ ਮੁੱਛਾ ਮੋੜ ਕੇ ਵਿਧਾਨ ਸਭਾ 'ਚ ਜਵਾਬ ਦਿੰਦਾ ਇਹਨਾਂ ਨੇ ਜਦੋਂ ਤੂੰ ਦਾ ਝੂਠਾ ਹਾਂ ਜੇ ਮੇਰੀ ਮਾਂ ਬਾਰੇ ਤੇਰੀ ਮਾਂ ਬਾਰੇ ਕੀ ਮੇਰੀ ਮਾਂ ਤੇ ਤੇਰੀ ਭੈਣ ਤੇ ਮੇਰੀ ਭੈਣ ਸੋ ਇਸ ਕਰਕੇ ਆਪ ਦੀ ਮਰਿਆਦਾ ਚ ਲੈ ਕੇ ਇਲੈਕਸ਼ਨ ਲੜੋ ਮੈਂ ਜੀਠੇ ਜਾਗਾ ਹੈ ਵਿਠੋ ਕੇ ਕਿੰਨਾ ਠੋਕੇ ਜਾਵਾਂਗਾ ਤੂੰ ਹੀ ਦਖਣੀ ਚ ਜਾਂਦੇ ਮੈਂ ਗੁੱਸਾ ਕੀਤਾ ਮੈਂ ਕੋਈ ਬੋਲਿਆ ਨਾ ਤੇ ਖਲਾ ਤੂੰ ਹੀ ਦਖਣੀ ਚ ਦਿਨ ਰਾਤ ਬੰਦੇ ਲੈ ਲਾਓ ਤਗੜੇ ਹੋ ਗਏ ਯਾਰ ਤੁਹਾਡੀ ਪਾਰਟੀ ਆ ਤੁਸੀਂ ਕੰਮ ਕਰਨਾ ਮੈਂ ਆਪਦੀ ਪਾਰਟੀ ਚ ਕੰਮ ਕਰਨਾ ਮੈਂ ਮਜੀਠਾ ਤੂੰ ਮੈਨੂੰ ਕਿੱਥੇ ਲੈ ਜਾਣਾ ਮਜੀਠੇ ਜਾਣਾ ਬਈ ਤੂੰ ਮੈਨੂੰ ਘਰ ਮੇਰੇ ਸਨਾਪ ਕੋਲ ਆਇਆ ਤੂੰ ਗਰਨਾਲ ਪਟਿਆਲੇ ਵਾਲਾ ਮੇਰੇ ਘਰ ਕੋਲ ਆਇਆ ਕਿ ਯਾਰ ਮਜੀਠੇ ਨਾ ਜਾਵੇ ਮੇਰੇ ਘਰ ਆ ਕੇ ਬੈਠਾ ਰਹਿ ਤੇ ਬਾਦੋਂ ਸਾਮੇ ਹੁਣਾ ਤੇ ਇੱਕ ਬੰਦੇ ਤੁਸੀਂ ਕਹੀ ਜਾਂਦੇ ਜੇ ਕਿ ਅਸੀਂ ਜਦੋਂ ਉਹਨੂੰ ਕੱਢਿਆ ਲੱਡੂ ਵੱਡੇ ਮੈਂ ਠੋਕ ਕੇ ਉਹਨੂੰ ਜਵਾਬ ਦਿੱਤਾ ਤਾਂ ਖਬਰਦਾਰ ਮੇਰੀ ਮਾਦਾ ਨੇ ਕਿਹਾ ਖਬਰਦਾਰ ਸਾਡੇ ਘਰ ਸ਼ਫੀਰ ਸਿੰਘ ਬਾਦਲ ਜਮ ਜੀਟੀ ਆਏ ਤੁਸੀਂ ਪਖੰਡ ਫੜਿਆ ਤੁਸੀਂ 200 ਅਜ ਤੋਂ 4-5 ਸਾਲ ਪੁਰਾਣੀਆਂ ਮੇਰੇ ਫੇਸਬੁੱਕ ਦੇ account ਖੋਲ ਕੇ ਵੇਖ ਲੋ ਵੀਰੋ ਮੈਂ ਉਹਦੋਂ ਦਾ ਨਰਾਜ਼ ਚੱਲੰਦਿਆ ਇਹਨਾਂ ਬੰਦਿਆਂ ਨਾਲ ਤੁਸੀਂ ਕੱਢ ਕੇ ਵੇਖੋ ਮੈਂ ਕਿਹੜੀਆਂ-ਕਿਹੜੀਆਂ ਵੀਡੀਓ ਨੂੰ ਉਹਦੋਂ ਦੀਆਂ ਪਾਈਆਂ ਮੈਂ ਤੇ ਜਲੀ ਗਿਆ ਜਲੀ ਗਿਆ ਜਲੀ ਗਿਆ ਦਬਾਈ ਗਿਆ ਦਬਾਈ ਗਿਆ ਦਬਾਈ ਗਿਆ ਕੋਈ ਮਾਦਾ ਹੰ ਦਾ ਬਰਦਾਸ਼ਤ ਨਾ ਬਹੁਤ ਹੱਦ ਤੱਕ ਮੈਂ ਬਰਦਾਸ਼ਤ ਕਰਦਾ ਜਿਹੜਾ ਮੇਰੇ ਤੋਂ ਬਰਦਾਸ਼ਤ ਨਹੀਂ ਹੋਣਾ ਬਾਕੀ ਮੈਂ ਕਿ ਤੈਨੂੰ ਕਹਦਾ ਜਿਹੜੇ ਤੂੰ ਆਪਦੇ ਬੂਹੇ ਦੇ ਵਰਗ ਕੁੱਤੇ ਬਣਿਆ ਨਾ ਉਹਨਾਂ ਨੂੰ ਫੜੇ ਵਾਲਾ ਇੱਕਦਾਂਤ ਮੈਂ ਮੈਂ ਤੈਨੂੰ ਸਿੱਧੀ ਪੰਜਾਬੀ ਦੀ ਗੱਲ ਕਹਿ ਦਵਾਂ ਮੈਨਾਂ ਕੁੱਤਿਆਂ ਨੂੰ ਵੀ ਗੱਲ ਕਹਦੇ ਨਹੀਂ ਜੋਣਾ